ਸਤਿ ਸ਼੍ਰੀ ਅਕਾਲ ਜੀ। Punjabi Radio ਤੇ Punjabi ਟੀਵੀ ਯੂਐਸਏ ਵੇਖ ਸੁਣ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਇਸ ਸਮੇਂ ਦੇ ਵਿਸ਼ੇਸ਼ programme Beyond the Headlines with Mandeep Punia ਦੇ ਵਿੱਚ। ਪ੍ਰੋਗਰਾਮ ਦੇ ਵਿੱਚ ਦੇਸ਼ ਵਿਦੇਸ਼ ਦੇ ਨਾਲ ਜੁੜੀਆਂ ਹੋਈਆਂ ਅਹਿਮ ਖਬਰਾਂ ਦੇ ਉੱਪਰ ਚਾਨਣਾ ਪਾਈਦਾ ਹੈ ਤੇ ਖਬਰਾਂ ਦੀ ਤਹਿ ਤੱਕ ਜਾਣ ਦੇ ਲਈ ਸਾਥ ਹੁੰਦਾ ਹੈ ਸੀਨੀਅਰ ਪੱਤਰਕਾਰ ਮਨਦੀਪ ਪੂਨੀਆ ਜੀ ਦਾ। ਕਰਦੇ ਹਾਂ ਉਹਨਾਂ ਦਾ ਪ੍ਰੋਗਰਾਮ ਦੇ ਵਿੱਚ ਸਵਾਗਤ। ਬਹੁਤ-ਬਹੁਤ ਸਵਾਗਤ ਹੈ ਜੀ।
ਜੀ ਸ਼ੁਕਰੀਆ, ਸਤਿ ਸ੍ਰੀ ਅਕਾਲ ਗੁਰਪ੍ਰੀਤ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲੀ ਖਬਰ ਤੇ ਵੱਡੀ ਖਬਰ ਦੇ ਵੱਲ ਚੱਲਦੇ ਹਾਂ। ਇਸ ਸਮੇਂ ਦੇਸ਼ ਦੇ ਵਿੱਚ ਇੱਕ ਏਅਰਲਾਈਨ ਨੇ ਪੂਰੀ ਤਰਥੱਲੀ ਮਚਾਈ ਹੋਈ ਹੈ, ਇੰਡੀਗੋ ਏਅਰਲਾਈਨਸ। ਡੋਮੈਸਟਿਕ ਪੱਧਰ ਤੇ ਭਾਰਤ ਦੇ ਵਿੱਚ ਬਹੁਤ ਜ਼ਿਆਦਾ ਵਰਤੀ ਜਾਂਦੀ ਹੈ। ਤਕਰੀਬਨ ਸੌ ਜੇਕਰ ਕਹਿ ਲਈਏ ਵੀ ਯਾਤਰੀ ਏਅਰਪੋਰਟ 'ਚ ਵੜਦੇ ਨੇ ਤਾਂ ਪੈਂਹਠ ਇਸ 'ਚ ਹੀ ਸਵਾਰ ਹੁੰਦੇ ਨੇ ਡੋਮੈਸਟਿਕ ਲਾਈਨ ਏਅਰਲਾਈਨ ਹੋਣ ਦੇ ਕਰਕੇ, ਤੇ ਇਸ ਦੀ ਬਹੁਤ ਵਰਤੋਂ ਹੁੰਦੀ ਹੈ ਤੇ ਉਨੀ ਹੀ ਵੱਡੇ ਪੱਧਰ ਤੇ ਹੁਣ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ। ਲੋਕ ਕਿਉਂ ਇੰਨਾ ਖੱਜਲ ਹੋ ਰਹੇ ਨੇ ਜੀ? ਕਿਉਂ ਏਅਰਪੋਰਟ ਬੱਸ ਸਟੈਂਡ ਬਣ ਗਏ ਨੇ?
ਅ ਬਹੁਤ ਮਾੜੇ ਹਾਲਾਤ ਨੇ। ਇੰਡੀਗੋ ਏਅਰਲਾਈਨਸ ਦੀ ਜੇ ਆਪਾਂ ਗੱਲ ਕਰ ਲਈਏ ਤਾਂ ਅੱਠ ਸੌ ਤੋਂ ਵੱਧ ਫਲਾਈਟਸ ਕੈਂਸਲ ਹੋਈਆਂ ਨੇ, ਜਿਹਦੇ ਕਰਕੇ ਜਿਹੜੇ ਪੈਸੇਂਜਰ ਨੇ ਉਹਨਾਂ 'ਚ ਆਪਾਂ ਗੁੱਸਾ ਆਪਾਂ ਨੂੰ ਗੁੱਸਾ ਦੇਖਣ ਨੂੰ ਵੀ ਮਿਲ ਰਿਹਾ। ਪਿਛਲੇ ਚਾਰ ਦਿਨਾਂ ਤੋਂ ਆਪਾਂ ਦੇਖ ਰਹੇ ਹਾਂ ਕਿ ਇਹ ਜਿਹੜਾ ਏਅਰਲਾਈਨ ਦਾ ਕ੍ਰਾਈਸਿਸ ਚੱਲ ਹੀ ਰਿਹਾ ਗਾ, ਕੋਈ ਕਿਤੇ ਕਿਤੇ ਸੌਫਟਵੇਅਰ ਅਪਡੇਟ ਹੋ ਰਹੇ ਨੇ, ਹੋਰ ਵੀ ਅ, ਇਹਦੇ 'ਚ ਕਈ ਸਾਰੀਆਂ ਚੀਜ਼ਾਂ ਨੇ। ਜ- ਅ, ਨਵੇਂ ਫਲਾਈਟ ਫੇਅਰਸ ਦਾ ਮਾਮਲਾ ਦੱਸਿਆ ਜਾ ਰਿਹਾ ਹੈਗਾ, ਨਵਾਂ ਜਿਹੜਾ ਟਾਈਮ ਅਪਡੇਟ ਕੀਤਾ ਗਿਆ ਬੇਸਿਕਲੀ, ਤੇ ਫਲਾਈਟ ਡਿਊਟੀ ਟਾਈਮ ਲਿਮਿਟੇਸ਼ਨਸ ਜਿਹੜਾ ਐਫ ਡੀ ਟੀ ਐਲ ਹੈ ਉਹਦੇ 'ਚ ਬਦਲਾਅ, ਤੇ ਏਅਰ ਟ੍ਰੈਫਿਕ ਦੇ ਵਿੱਚ ਜਿਹੜੀ ਭੀੜ ਲਗਾਤਾਰ ਵੱਧ ਰਹੀ ਹੈ ਉਹ, ਮੌਸਮ ਦੀ ਖਰਾਬੀ, ਅ, ਬਦਲਿਆ ਬਦਲਿਆ ਹੋਇਆ ਸ਼ਡਿਊਲ ਤੇ ਸੌਫਟਵੇਅਰ ਅਪਡੇਟ ਅਪਡੇਸ਼ਨ, ਇਹ ਕਈ ਸਾਰੇ ਇੱਦਾਂ ਦੇ ਚ- ਚੀਜ਼ਾਂ ਨੇ ਜਿਹਦੇ ਕਰਕੇ ਇਹ ਕ੍ਰਾਈਸਿਸ ਸਾਹਮਣੇ ਆਇਆ ਹੈਗਾ ਇੰਡੀਆ ਦੇ ਵਿੱਚ। ਤੇ ਲਗਾਤਾਰ ਏਅਰਪੋਰਟਾਂ ਤੋਂ ਲੋਕ ਜਿਹੜੇ ਹੈਗੇ ਆ ਉਹ ਰੋਂਦੇ ਬਿਖਲਦੇ ਲੜਾਈ ਕਰਦੇ ਹੋਏ ਉਹ ਸਾਰੀ ਉਹ ਆਪਾਂ ਕਹਿ ਸਕਦੇ ਹਾਂ ਕਿ ਵੀਡੀਓਜ਼ ਆ ਰਹੇ ਨੇ, ਅ, ਆ ਰਹੀਆਂ ਨੇ।
ਜੀ।
ਪੰਦਰਾਂ ਸੌ ਤੋਂ ਵੱਧ ਫਲਾਈਟਸ ਲੇਟ ਹੋਈਆਂ ਨੇ, ਉਹਨਾਂ ਦੇ ਆਪਰੇਟਰਸ ਨੂੰ ਸਾਹਮਣਾ ਕਰਨਾ ਪਿਆ ਮੁਸ਼ਕਲਾਂ ਦਾ। ਤੇ ਸੱਠ ਪਰਸੈਂਟ ਡੋਮੈਸਟਿਕ ਫਲਾਈਟਸ ਤੇ ਇੰਡੀਆ ਦੇ ਇੰਡੀਗੋ ਦਾ ਆਪਾਂ ਕਹਿ ਸਕਦੇ ਹਾਂ ਕਿ ਕਬਜ਼ਾ ਹੈਗਾ। ਇਹਦੇ 'ਚ ਨਾਈਟ ਲੈਂਡਿੰਗ ਦੀ ਲਿ- ਤੇ ਲਿਮਿਟ ਲਾਈ ਗਈ ਹੈਗੀ ਆ, ਪਾਇਲਟਾਂ ਦੇ ਜਿਹੜੇ ਵੀਕਲੀ ਰੈਸਟ ਹੈ ਉਹਨੂੰ ਵਧਾਇਆ ਗਿਆ ਹੈਗਾ, ਅ, ਲਗਾਤਾਰ ਨਾਈਟ ਸ਼ਿਫਟ ਤੇ ਰੋਕ ਲੱਗੀ ਹੈ ਜੀ, ਫਲਾਈਟ ਡਿਊਟੀ ਪੀਰੀਅਡ ਲਿਮਿਟ ਹੈਗੀ ਆ, ਤੇ ਅ, ਜ- ਅ, ਜੇ ਲੰਬੀਆਂ ਫਲਾਈਟਸ ਤੋਂ ਬਾਅਦ ਰੈਸਟ ਦੀ ਵੀ ਪ੍ਰੋਵੀਜ਼ਨ ਦਿੱਤੀਆਂ ਗਈਆਂ ਨੇ। ਇਸ ਕਿਸਮ ਦਾ ਆਪਾਂ ਕਹਿ ਸਕਦੇ ਹਾਂ ਕਿ ਨਏ ਡੀਜੀਸੀਏ ਨੇ ਜਿਹੜੇ ਰੂਲ ਬਣਾਏ ਨੇ ਉਹਦੇ ਕਰਕੇ ਇੰਡੀਗੋ 'ਚ ਸੰਕਟ ਦਾ ਸਾਹਮਣਾ ਕਰਨਾ, ਇੰਡੀਗੋ ਨੂੰ ਅ, ਸੰਕਟ ਦਾ ਸਾਹਮਣਾ ਕਰਨਾ ਪੈ ਰਿਹਾ ਗਾ। ਹੁਣ ਹੋਰ ਵੀ ਕਈ ਸਵਾਲ ਨੇ, ਜਿਵੇਂ ਅ, ਇਸ ਜਿਹੜੇ ਨਵੇਂ ਰੂਲ ਬਣਾਏ ਗਏ ਨੇ, ਉਹਦੇ 'ਚ ਜੇ ਪੰਜ ਸੌ ਕਿਲੋਮੀਟਰ ਤੱਕ ਦੀ ਜੇ ਆਪਾਂ ਕਹੀਏ ਕਿ ਫਲਾਈਟ ਹੈ, ਉਹਦੇ 'ਚ ਪਚੱਤਰ ਸੌ ਤੋਂ ਵੱਧ ਰੁਪਈਏ ਨਹੀਂ ਲਏ ਜਾ ਸਕਦੇ ਫਲਾਈਟ ਦੇ। ਪੰਜ ਸੌ ਤੋਂ ਹਜ਼ਾਰ ਕਿਲੋਮੀਟਰ ਤੱਕ ਦੀ ਜਿਹੜੀ ਫਲਾਈਟ ਹੈ, ਉਹਦੇ 'ਚ ਬਾਰਾਂ ਹਜ਼ਾਰ ਤੋਂ ਜ਼ਿਆਦਾ ਕਿਰਾਇਆ ਜਿਹੜੀਆਂ ਏਅਰਲਾਈਨਸ ਹੈਗੀਆਂ ਉਹ ਵਸੂਲ ਨਹੀਂ ਕਰ ਸਕਦੀਆਂ ਹੈਗੀਆਂ। ਇਹ ਮੈਂ ਜਿਹੜਾ ਇਕਨੋਮਿਕਲ ਫੇਅਰ ਦੱਸ ਰਿਹਾਗਾ, ਜਿਹੜਾ ਬਿਜ਼ਨਸ ਕਲਾਸ ਉਹਦੇ ਅੱਡ ਫੇਅਰ ਨੇ। ਤੇ ਸਭ ਤੋਂ ਵੱਧ ਤੋਂ ਵੱਧ ਜਿਹੜਾ ਆਪਾਂ ਕਹਿ ਸਕਦੇ ਹਾਂ ਕਿਰਾਇਆ ਡੋਮੈਸਟਿਕ 'ਚ ਉਹ ਅਠਾਰਾਂ ਹਜ਼ਾਰ ਕੀਤਾ ਗਿਆ ਹੈਗਾ। ਤੇ ਇਹ ਨਵੇਂ ਰੂਲ ਲਾਗੂ ਹੋ ਜਾਣਗੇ। ਤੇ ਇਹਦੇ 'ਚ ਦੇਖੋ ਬਣਦਾ ਕੀ ਹੈ, ਕਿਉਂਕਿ ਇੰਡੀਗੋ ਏਅਰਲਾਈਨਸ ਦਾ ਕ੍ਰਾਈਸਿਸ ਤਾਂ ਨਿਕਲ ਕੇ ਸਾਹਮਣੇ ਹੀ ਆ ਰਿਹਾ ਆ ਰਿਹਾ ਹੈਗਾ। ਜੇ ਨਵੇਂ ਰੂਲ ਲਾਗੂ ਹੁੰਦੇ ਨੇ, ਇਹਦਾ ਇੰਡੀਆ ਦੀ ਏਅਰਲਾਈਨ ਇੰਡਸਟਰੀ ਤੇ ਕੀ ਅਸਰ ਪਊਗਾ, ਉਹ ਤਾਂ ਮਤਲਬ ਆਉਣ ਵਾਲੇ ਦਿਨਾਂ 'ਚ ਆਪਾਂ ਨੂੰ ਪਤਾ ਲੱਗੂਗਾ।
ਹੂੰ ਜੀ, ਵੇਖਦੇ ਹਾਂ ਆਉਣ ਵਾਲੇ ਦਿਨਾਂ 'ਚ ਬਣਦਾ ਕੀ ਹੈ। ਵੈਸੇ ਸਰਕਾਰ ਦੇ ਵੱਲੋਂ ਇਹਨਾਂ ਨੂੰ ਖਾਸ ਹਦਾਇਤਾਂ ਵੀ ਜਾਰੀ ਕਰ ਦਿੱਤੀਆਂ ਗਈਆਂ ਨੇ। ਅਗਲੀ ਗੱਲ ਕਰਦੇ ਹਾਂ, ਪੁਤਿਨ ਦੇ ਭਾਰਤ ਦੇ ਵਿੱਚ ਆਉਣ ਤੇ ਬੜੀ ਬੜੀਆਂ ਕਹਿੰਦੇ ਡੀਲਾਂ ਹੋਈਆਂ ਨੇ, ਕੁਝ ਡੀਲਾਂ ਸਿਰੇ ਨਹੀਂ ਵੀ ਚੜੀਆਂ, ਪਰ ਉਧਰ ਕਾਂਗਰਸ ਨੇ ਜਿਸ ਤਰੀਕੇ ਦੇ ਨਾਲ ਇਸ ਸਾਰੇ ਵਿਜ਼ਿਟ ਨੂੰ ਲਿਆ ਹੈ, ਉਹਦੇ ਤੇ ਵੀ ਨਜ਼ਰ ਮਾਰਨੀ ਬਣਦੀ ਹੈ। ਕਾਂਗਰਸ ਦੇ ਵਿਰੋਧੀ ਧਿਰ ਦੇ ਨੇਤਾ ਜਿਹੜੇ ਰਾਹੁਲ ਗਾਂਧੀ ਹੋਣੀ ਨੇ, ਉਹਨਾਂ ਨੇ ਇਸ ਤੇ ਖਾਸ ਟਿੱਪਣੀ ਕੀਤੀ ਸੀ ਵੀ ਭਾਈ ਮੈਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ। ਪਰ ਇਹ ਸਾਰੇ ਦੇ ਵਿਚਾਲੇ ਇੱਕ ਕਾਂਗਰਸੀ ਜਿਹੜਾ ਉੱਥੇ ਜਾ ਕੇ ਮਹਿਫਿਲ ਦਾ ਸ਼ਿੰਗਾਰ ਬਣਿਆ, ਸ਼ਸ਼ੀ ਥਰੂਰ, ਉਸ ਦੀ ਜ਼ਰੂਰ ਗੱਲ ਕਰਨੀ ਬਣਦੀ ਹੈ। ਸ਼ਸ਼ੀ ਥਰੂਰ ਵੀ ਕਾਂਗਰਸੀ ਹੈ, ਉਹ ਵੀ ਵਿਰੋਧੀ ਵਿਰੋਧ ਵਿਰੋਧੀ ਪਾਰਟੀ ਦਾ ਹੈ, ਪਰ ਉਹਨੂੰ ਐਂਟਰੀ ਮਿਲ ਗਈ ਜੀ, ਇਹ ਕਿਵੇਂ ਸੰਭਵ ਹੈ?
ਦੇਖੋ, ਆਪਾਂ ਕਹੀਏ ਕਿ ਜਿਹੜਾ ਪੁਤਿਨ ਦਾ ਦੌਰਾ ਹੈਗਾ ਇੰਡੀਆ ਦੇ ਵਿੱਚ, ਉਹ ਪੂਰਾ ਹੋ ਚੁੱਕਿਆ ਗਾ ਤੇ ਆਖਰੀ 'ਚ ਸਟੇਟ ਡਿਨਰ ਆਯੋਜਿਤ ਕੀਤਾ ਗਿਆ ਸੀ, ਜਿਹਦੇ 'ਚ ਤੁਸੀਂ ਸਹੀ ਕਹਿ ਰਹੇ ਹੋ ਕਿ ਜਿਹੜੇ ਆਪੋਜੀਸ਼ਨ ਲੀਡਰ ਹੈਗੇ ਆ, ਰਾਹੁਲ ਗਾਂਧੀ ਹੋਣ ਜਾਂ ਮੱਲਿਕਾਰਜੁਨ ਖੜਗੇ ਹੋਣ, ਦੋਵੇਂ ਹਾਊਸਿਸ ਦੇ, ਲੋਕ ਸਭਾ ਤੇ ਰਾਜ ਸਭਾ ਦੇ, ਉਹਨਾਂ ਨੂੰ ਨਹੀਂ ਸੱਦਿਆ ਗਿਆ ਤੇ ਸੱਦਿਆ ਗਿਆ ਤਾਂ ਸ਼ਸ਼ੀ ਥਰੂਰ ਨੂੰ। ਸ਼ਸ਼ੀ ਥਰੂਰ ਤਾਰੀਫਾਂ ਦੇ ਪੁਲ ਬਣ ਰਹੇ ਸੀਗੇ ਉਸ ਤੋਂ ਬਾਅਦ, ਤੇ ਜੈਰਾਮ ਰਮੇਸ਼ ਤੋਂ ਲੈ ਕੇ ਪਵਨ ਖੇੜਾ, ਹੋਰ ਵੀ ਕਈ ਕਾਂਗਰਸੀ ਆਗੂਆਂ ਨੇ ਕਨਫਰਮ ਕੀਤਾ ਕਿ ਉਹਨਾਂ ਨੂੰ, ਜਿਹੜੇ ਲੀਡਰ ਆਫ ਆਪੋਜੀਸ਼ਨ ਹੈਗੇ, ਉਹਨਾਂ ਨੂੰ ਨਹੀਂ ਸੱਦਿਆ ਗਿਆ। ਤੇ ਜਿਹੜੀ ਪੁਤਿਨ ਦੀ ਜਿਹੜੀ ਆਪਾਂ ਕਹਿ ਲਈਏ ਕਿ ਵਿਜ਼ਿਟ ਸੀਗੀ, ਉਹਨੂੰ ਲੈ ਕੇ ਕਈ ਸਾਰੇ ਸਵਾਲ ਵੀ ਨੇ, ਕਈ ਸਾਰੀਆਂ ਚੀਜ਼ਾਂ ਵੀ ਹੋਈਆਂ, ਜਿਹਦੇ 'ਚ ਜੇ ਆਪਾਂ ਗੱਲ ਕਰੀਏ ਕਿ ਇੱਕ ਖਬਰ ਲਗਾਤਾਰ ਇਹ ਚਲਵਾਈ ਗਈ ਕਿ ਦੋ ਹਜ਼ਾਰ ਤੀਹ ਤੱਕ ਦਾ ਜਿਹੜਾ ਆਰਥਿਕ ਰੋਡ ਮੈਪ ਹੈ, ਇਕਨੋਮਿਕ ਰੋਡ ਮੈਪ ਹੈ, ਉਹਦੇ ਤੇ ਸਹਿਮਤੀ ਹੋਈ ਹੈ ਰੂਸ ਨਾਲ, ਤੇ ਰੂਸ ਰੂਸ ਦੇ ਜਿਹੜੇ ਨਾਗਰਿਕ ਹੈਗੇ ਉਹਨਾਂ ਨੂੰ ਤੀਹ ਦਿਨ ਦਾ ਫ੍ਰੀ ਵੀਜ਼ਾ ਦੇਣ ਦੀ ਵੀ ਇੰਡੀਆ ਨੇ ਸਹਿਮਤੀ ਜਤਾਈ ਹੈ। ਤੇ ਰੂਸੀ ਤੇਲ ਦੀ ਸਪਲਾਈ, ਰਸ਼ੀਅਨ ਆਇਲ ਦੀ ਸਪਲਾਈ ਨੂੰ ਲੈ ਕੇ ਵੀ ਕਈ ਸਾਰੀਆਂ ਗੱਲਾਂ ਹੋਈਆਂ ਨੇ। ਬਾਕੀ ਇੱਕ ਗੱਲ ਇਹ ਵੀ ਆਖੀ ਜਾ ਰਹੀ ਹੈ ਕਿ ਜਿਹੜੀ ਲੇਬਰ ਮਾਈਗ੍ਰੇਸ਼ਨ ਹੈ, ਉਹਨੂੰ ਲੈ ਕੇ ਵੀ ਕਈ ਸਾਰੀਆਂ ਕਈ ਸਾਰੀ ਗੱਲ ਆਈ ਆਈਆਂ ਨੇ ਤੇ ਇਹਦੇ 'ਚ ਮਤਲਬ ਇਹ ਹੈ ਕਿ ਕਾਫੀ ਆਪਾਂ ਕਹਿ ਸਕਦੇ ਹਾਂ ਕਿ ਚੀਜ਼ਾਂ ਦੇਖਣ ਨੂੰ ਮਿਲੀਆਂ ਇਹ ਜਿਹੜੀ ਮੀਟਿੰਗ ਸੀਗੀ, ਪਰ ਦੋ ਦਿਨ ਦੇ ਵਿਜ਼ਿਟ ਸੀ।
ਜੀ। ਜੀ।
ਪਰ ਆਪਾਂ ਇਹ ਦੇਖ ਰਹੇ ਸੀਗੇ ਕਿ ਜਿਹੜਾ ਜਿਸ ਹਿਸਾਬ ਨਾਲ ਇਹ ਅੰਦਾਜ਼ਾ ਲਾਇਆ ਜਾ ਰਿਹਾ ਸੀ ਕਿ ਕੋਈ ਵੱਡੀ ਡੀਲ ਕਰੂਗਾ ਇੰਡੀਆ ਰਸ਼ੀਆ ਨਾਲ, ਉਸ ਕਿਸਮ ਦਾ ਕੁਝ ਆਪਾਂ ਨੂੰ ਦੇਖਣ ਨੂੰ ਨਹੀਂ ਮਿਲਿਆ।
ਹੂੰ ਜੀ। ਅਗਲੀ ਗੱਲ ਆਪਾਂ ਕਰਦੇ ਹਾਂ ਭਾਰਤ ਦੀ ਯੂਕਰੇਨ ਦੇ ਵਿੱਚ U N ਦੇ ਵਿੱਚ ਯੂਕਰੇਨ ਨੂੰ ਲੈ ਕੇ ਚੁੱਪੀ, ਇਹਨੂੰ ਕਿਵੇਂ ਵੇਖਿਆ ਜਾਵੇ? ਵੈਸੇ ਤਾਂ ਵਿਸ਼ਵ ਗੁਰੂ ਹੈ ਤੇ ਆਮ ਤੌਰ ਤੇ ਡਿਪਲੋਮੈਸੀ ਸ਼ੁਰੂ ਤੋਂ ਭਾਰਤ ਦੀ ਇਹੀ ਰਹੀ ਹੈ ਵੀ ਆਪਾਂ ਕੋਈ ਪਾਸਾ ਨਾ ਹੀ ਲਈਏ, ਆਪਾਂ ਜੇਕਰ ਨਿਊਟਰਲ ਹੀ ਰਹੀਏ ਹਰੇਕ ਮਾਮਲੇ ਦੇ ਵਿੱਚ। ਪਰ ਕੀ ਇਹ ਬਹੁਤੀ ਵਾਰੀ ਸਹੀ ਵੀ ਹੁੰਦਾ ਵੀ ਤੁਸੀਂ ਕਿਸੇ ਪਾਸੇ ਦੀ ਵੀ ਗੱਲ ਹੀ ਨਾ ਕਰੋ, ਤੁਸੀਂ ਇੱਕ ਨਿਊਟਰਲ ਜਗ੍ਹਾ ਤੇ ਖੜੇ ਰਹੋ, ਬੇਸ਼ੱਕ ਵੈਦਰ ਇੱਕ ਚੀਜ਼ ਗਲਤ ਹੋਊ ਇੱਕ ਸਹੀ?
ਨਹੀਂ ਨਹੀਂ, ਇਸ ਇਸ ਨੂੰ ਗੁਰਪ੍ਰੀਤ, ਤੁਸੀਂ ਇਸ ਖਬਰ ਨੂੰ ਮਤਲਬ ਜਿਸ ਹਿਸਾਬ ਨਾਲ ਦੇਖਣ ਦੀ ਕੋਸ਼ਿਸ਼ ਕਰੋ, ਇਹਨੂੰ ਦੂਜੇ ਹਿਸਾਬ ਨਾਲ ਦੇਖੋ।
ਜੀ।
ਪੁਤਿਨ ਦੀ ਇੰਡੀਆ ਦੇ ਵਿੱਚ ਯਾਤਰਾ ਹੋ ਰਹੀ ਹੈ, ਉਹ ਇੱਥੇ ਆਏ ਨੇ।
ਜੀ।
ਉਸ ਤੋਂ ਠੀਕ ਪਹਿਲਾਂ U N ਦੇ ਵਿੱਚ ਰਸ਼ੀਆ ਦੇ ਖਿਲਾਫ VOTING ਹੋਈ ਸੀ ਅਤੇ ਉਹ ਜਿਹੜੀ VOTING ਹੋਈ ਸੀ ਯੂਕਰੇਨ ਦੇ ਵਿੱਚ ਜਿਹੜੇ ਬੱਚਿਆਂ ਤੇ ਹਮਲੇ ਹੋ ਰਹੇ ਨੇ ਉਹਨੂੰ ਲੈ ਕੇ ਵੀ ਹੋਈ ਸੀ।
ਜੀ। ਜੀ।
ਤੇ ਇਹਦੇ 'ਚ ਯੂਕਰੇਨੀ ਬੱਚਿਆਂ ਦੀ ਜਿਹੜੀ ਇੱਕ ਇੱਕ ਆਪਾਂ ਕਹਿ ਲਈਏ ਕਿ ਨਿਰਵਾਸਨ ਕੀਤਾ ਜਾ ਰਿਹਾ ਹੈਗਾ, ਉਹਨਾਂ ਨੂੰ ਜ਼ਬਰਦਸਤੀ ਭੇਜਿਆ ਜਾ ਰਿਹਾ ਹੈਗਾ, ਤੇ ਉਹਨੂੰ ਲੈ ਕੇ ਸਵਾਲ ਸੀਗੇ। ਉਹਦੇ 'ਚ U N ਦਾ ਜਿਹੜਾ ਆਪਾਂ ਕਹੀਏ ਕਿ ਮਤਾ ਸੀਗਾ, ਉਹਦੇ 'ਚ ਇੱਕ ਇੱਕ ਇਕਾਨਵੇਂ ਵੋਟਾਂ ਪਈਆਂ, ਬਾਰਾਂ ਦੇਸ਼ਾਂ ਨੇ ਵਿਰੋਧ ਕੀਤਾ ਤੇ ਤਕਰੀਬਨ ਸਤਵੰਜਾ ਦੇਸ਼ ਇੱਦਾਂ ਦੇ ਸੀ ਜਿਨ੍ਹਾਂ 'ਚ ਭਾਰਤ ਵੀ ਸੀ, ਜਿਹੜਾ ਕਿ ਉਸ VOTING ਦੌਰਾਨ ਮਤਲਬ ਆਪਾਂ ਕਹਿ ਲਈਏ ਕਿ ਉੱਥੇ ਪਹੁੰਚਿਆ ਹੀ ਨਹੀਂ।
ਜੀ।
ਈਵਨ ਐਕਸਪਲੇਨੇਸ਼ਨ ਆਫ ਵੋਟ ਕਿਹਾ ਜਾਂਦਾ ਹੈਗਾ, ਤੇ ਭਾਰਤ ਨੇ ਮਤਲਬ ਇਸ ਵਾਰ ਆਪਾਂ ਨੂੰ ਕਹੀਏ ਕਿ ਐਕਸਪਲੇਨੇਸ਼ਨ ਆਫ ਵੋਟ ਨਹੀਂ ਦਿੱਤਾ ਉੱਥੇ।
ਜੀ।
ਤੇ ਮਤਲਬ ਉਸ ਤੁਸੀਂ ਯਾਦ ਕਰੋ ਕਿ ਫਰਵਰੀ ਦੋ ਹਜ਼ਾਰ ਬਾਈ ਦੌਰਾਨ ਵੀ ਆਪਾਂ ਦੇਖਿਆ ਸੀਗਾ ਕਿ ਕੋਈ ਸਟੈਂਡ ਇੰਡੀਆ ਨਹੀਂ ਲੈ ਪਾਇਆ ਸੀਗਾ। ਉਹਨੂੰ ਇਹਨੂੰ ਲੈ ਕੇ ਮਤਲਬ ਕਈ ਸਾਰੀਆਂ ਚੀਜ਼ਾਂ ਨੇ, ਕਈ ਸਾਰੇ ਲੋਕ ਸਵਾਲ ਵੀ ਕਰਦੇ ਨੇ ਕਿ ਬਈ ਮਤਲਬ ਇੰਡੀਆ ਦੀ ਫੋਰਨ ਪਾਲਿਸੀ ਕੀ ਹੈ। ਉਹ ਉੱਦਾਂ ਤਾਂ ਹਿਊਮਨ ਰਾਈਟਸ ਦੀ ਇੰਨੀ ਗੱਲ ਕਰਦਾ, ਇੰਟਰਨੈਸ਼ਨਲ ਲੈਵਲ ਤੇ ਜੋ ਕੁਝ ਹੋ ਰਿਹਾ ਹੈਗਾ ਉਹਦੇ 'ਚ ਵੋਰ ਰੁਕਵਾ ਦੀ ਪਾਪਾ ਕੇ ਮੀਮ ਤਾਂ ਖਾਸੇ ਚੱਲਦੇ ਨੇ, ਪਰ ਕੋਈ ਸਟੈਂਡ ਮਤਲਬ ਇੰਟਰਨੈਸ਼ਨਲ ਲੈਵਲ ਤੇ ਇੰਡੀਆ ਲੈ ਵੀ ਨਹੀਂ ਪਾ ਰਿਹਾ, ਠੀਕ ਹੈ।
ਜੀ।
ਤੇ ਇਹਦੇ 'ਚ ਯੂਕਰੇਨ ਲਗਾਤਾਰ ਦਾਅਵਾ ਕਰ ਰਿਹਾ ਹੈਗਾ ਕਿ ਉਹਦੇ ਜਿਹੜੇ ਵੀਹ ਹਜ਼ਾਰ ਤੋਂ ਵੱਧ ਜਿਹੜੇ ਬੱਚੇ ਹੈਗੇ ਆ ਉਹਨਾਂ ਨੂੰ ਨਿਰਵਾਸਿਤ ਕੀਤਾ ਜਾ ਰਿਹਾ ਹੈਗਾ, ਤੇ ਇਹਨੂੰ ਲੈ ਕੇ ਹੀ U N ਦੇ ਵਿੱਚ VOTING ਹੋਈ ਸੀ ਤੇ ਇੰਡੀਆ ਨੇ ਦੂਰੀ ਬਣਾ ਲਈ।
ਜੀ।
ਸ਼ਾਇਦ ਪੁਤਿਨ ਇੱਥੇ ਆਏ, ਉਹਦਾ ਪ੍ਰਭਾਵ ਮੰਨ ਕੇ ਸ਼ਾਇਦ ਇੰਡੀਆ ਨੇ ਐਕਸਪਲੇਨੇਸ਼ਨ ਆਫ ਵੋਟ ਨਹੀਂ ਕੀਤਾ।
ਹੂੰ ਜੀ। ਇਸ ਤੋਂ ਅਗਲੀ ਖਬਰ ਦੇ ਵੱਲ ਜੇਕਰ ਚੱਲੀਏ ਤਾਂ ਇਹ ਜਾਣਕਾਰੀ ਸੰਸਦ ਦੇ ਜ਼ਰੀਏ ਸਾਹਮਣੇ ਆਈ ਹੈ ਵੀ L I C L I C ਨੇ ਅਡਾਨੀ ਗਰੁੱਪਸ ਦੇ ਵਿੱਚ ਵੱਡੀ ਵੱਡਾ ਨਿਵੇਸ਼ ਕੀਤਾ, ਕਰੀਬ ਅੜਤਾਲੀ ਹਜ਼ਾਰ ਕਰੋੜ ਰੁਪਏ ਤੋਂ ਜ਼ਿਆਦਾ।
ਹਾਂਜੀ, ਸੰਸਦ ਦੇ ਵਿੱਚ ਇਹ ਸਵਾਲ ਪੁੱਛਿਆ ਗਿਆ ਸੀਗਾ ਕਿ L I C ਦੇ ਅੰਦਰ ਅਡਾਨੀ ਦੀ ਜਿਹੜੀ L I C ਜਿਹੜੀ ਹੈਗੀ ਆ, ਉਹਨੇ ਅਡਾਨੀ ਦੀ ਕੰਪਨੀਆਂ ਅੰਦਰ ਕਿੰਨਾ ਨਿਵੇਸ਼ ਕੀਤਾ ਹੋਇਆ। ਉਹਦੇ 'ਚ ਫਿਰ ਜਿਹੜੇ ਫਾਈਨੈਂਸ ਮਿਨਿਸਟਰ ਨਿਰਮਲਾ ਸੀਤਾਰਮਨ ਨੇ, ਉਹਨਾਂ ਨੇ ਦੱਸਿਆ ਕਿ ਤੀਹ ਸਤੰਬਰ ਤੱਕ ਜਿਹੜੇ ਡੇਟਾ ਅਵੇਲੇਬਲ ਹੈਗੇ ਆ, ਉਹਦੇ ਹਿਸਾਬ ਨਾਲ ਤਕਰੀਬਨ ਅੜਤਾਲੀ ਹਜ਼ਾਰ ਦੋ ਸੌ ਚੁਰਾਸੀ ਜਿਹੜੇ ਕਰੋੜ ਰੁਪਈਏ ਹੈਗੇ ਆ, ਉਹ L I C ਨੇ ਅਡਾਨੀ ਦੇ ਕੰਪਨੀ 'ਚ ਇਨਵੈਸਟ ਕੀਤੇ ਹੋਏ ਹੈਗੇ ਆ। ਜਿਹੜਾ ਇਹ ਸਵਾਲ ਸੀਗਾ, ਇਹ ਜਿਹੜੇ ਐਮ ਪੀ ਸੀਗੇ ਮੁਹੰਮਦ ਜਵੇਦ ਅਤੇ ਮਹੁਆ ਮੋਇਤਰਾ, ਉਹਨਾਂ ਦੋਵਾਂ ਨੇ ਪੁੱਛਿਆ ਸੀਗਾ। ਤੇ ਉਹਦੇ 'ਚ ਇਹੀ ਸੀਗਾ ਕਿ ਮਤਲਬ ਅੱਗੇ ਵੀ ਚੀਜ਼ਾਂ ਆਈਆਂ, ਅਡਾਨੀ ਪੋਰਟਸ ਬਾਰੇ ਗੱਲ ਹੋਈ, ਹੋਰ ਵੀ ਕਈ ਚੀਜ਼ਾਂ ਬਾਰੇ ਗੱਲ ਹੋਈ। ਤੇ ਤਕਰੀਬਨ ਪੰਜ ਸੌ ਕੰਪਨੀਆਂ ਇੱਦਾਂ ਦੀਆਂ ਹੈਗੀਆਂ ਅਡਾਨੀ ਗਰੁੱਪ ਨਾਲ ਰਿਲੇਟਡ, ਜਿਨ੍ਹਾਂ 'ਚ ਜਿਹੜੀ ਨਿਵੇਸ਼ ਆਪਾਂ ਨੂੰ ਦੇਖ ਆਪਾਂ ਨੂੰ ਦੇਖਣ ਨੂੰ ਮਿਲਿਆ ਹੈਗਾ L I C ਦਾ। ਤੇ ਇੱਕ ਵੱਡਾ ਆਪਾਂ ਕਹਿ ਸਕਦੇ ਹਾਂ ਕਿ ਖੁਲਾਸਾ ਹੈ ਤੇ ਸਰਕਾਰ ਨੂੰ ਕਰਨਾ ਪਿਆ, ਕਿਉਂਕਿ ਜਿਹੜੇ ਆਪੋਜੀਸ਼ਨ ਪਾਰਟੀਆਂ ਦੇ ਜਿਹੜੇ ਐਮ ਪੀ ਸੀਗੇ, ਲਗਾਤਾਰ ਇਸ ਬਾਰੇ ਸਵਾਲ ਵੀ ਪੁੱਛ ਰਹੇ ਸੀਗੇ।
ਹੂੰ ਜੀ, ਉਧਰ ਇਹ ਖਬਰ ਨਿਕਲ ਕੇ ਆ ਰਹੀ ਹੈ ਕਿਉਂਕਿ ਸੰਸਦ ਦੇ ਵਿੱਚ ਹਨੂਮਾਨ ਬੈਨੀਵਾਲ ਜਿਹੜੇ ਨੇ ਸੰਸਦ ਨੇ, ਉਹਨਾਂ ਨੇ ਆਵਾਜ਼ ਚੱਕੀ ਵੀ ਇਕਾਹਠ ਭਾਰਤੀ ਜਿਹੜੇ ਰੂਸੀ ਸੈਨਾ 'ਚ ਫਸੇ ਹੋਏ ਨੇ। ਕੀ ਲੱਗਦਾ ਜੀ ਇਹ ਗੱਲ ਡਿਨਰ ਟੇਬਲ ਤੇ ਵੀ ਹੋਈ ਹੋਊ, ਕਿਉਂਕਿ ਰੂਸ ਵਾਲੇ ਤਾਂ ਇੱਥੋਂ ਗਏ ਨੇ?
ਆ ਦੇਖੋ, ਇਹਦੇ 'ਚ ਜਿਹੜੇ ਇਕਾਹਠ ਭਾਰਤੀ ਜਿਹੜੇ ਫਸੇ ਹੋਏ ਨੇ ਸੰਸਦ ਦੇ ਵਿੱਚ, ਉਹਦਾ ਮੁੱਦਾ ਤਾਂ ਲੋਕ ਸਭਾ ਦੇ ਵਿੱਚ ਉੱਠਿਆਗਾ, ਹਨੂਮਾਨ ਬੈਨੀਵਾਲ ਨੇ ਚੁੱਕਿਆਗਾ। ਕੀ ਉਹ ਪੁਤਿਨ ਨਾਲ ਵੀ ਉਹਦੇ ਬਾਰੇ ਗੱਲ ਹੋਈ ਹੋਊਗੀ, ਇਹ ਤਾਂ ਮਤਲਬ ਕਹਿ ਨਹੀਂ ਸਕਦੇ ਆਪਾਂ। ਤੇ ਬੈਨੀਵਾਲ ਨੇ ਜਿਹੜਾ ਹੈਗਾ ਉਹ ਸਾਰਾ ਦੱਸਿਆ ਕਿ ਕਿਵੇਂ ਜਿਹੜੇ ਪਰਿਵਾਰਾਂ ਤੋਂ ਉਹਨਾਂ ਬੱਚਿਆਂ ਦੇ ਸੰਪਰਕ ਟੁੱਟੇ ਹੋਏ ਨੇ ਤਿੰਨ ਚਾਰ ਮਹੀਨਿਆਂ ਤੋਂ, ਲਗਾਤਾਰ ਮੈਂਟਲ ਪ੍ਰੈਸ਼ਰ 'ਚ ਵੀ ਨੇ, ਉਹਨਾਂ ਦੀ ਗੱਲ ਸੁਣੀ ਨਹੀਂ ਜਾ ਰਹੀ। ਠੀਕ ਹੈ ਕਿ ਤੁਹਾਡੀ ਰੂਸ ਨਾਲ, ਰਸੀਆ ਨਾਲ ਕੋਈ ਗੱਲਬਾਤ ਚੱਲ ਰਹੀ ਹੈ, ਪਰ ਘੱਟੋ ਘੱਟ ਉਹਨਾਂ ਬੱਚਿਆਂ ਨੂੰ ਵਾਪਸ ਮੁਲਕ 'ਚ ਲੈ ਕੇ ਆਇਆ ਜਾਵੇ, ਇਹਦੇ ਬਾਰੇ ਘੱਟੋ ਘੱਟ ਕੋਈ ਤਾਂ ਗੱਲ ਹੋਵੇ। ਤੇ ਜਿਹੜੇ ਫੋਰਨ ਮਿਨਿਸਟਰ, ਵਿਦੇਸ਼ ਮੰਤਰਾਲੇ, ਉਹਦੇ ਆંકੜਿਆਂ ਅਨੁਸਾਰ ਜੁਲਾਈ ਦੋ ਹਜ਼ਾਰ ਦੋ ਹਜ਼ਾਰ ਚੌਵੀ ਤੱਕ ਇੱਕ ਸੌ ਸਤਾਈ ਜਿਹੜੇ ਇੰਡੀਅਨ ਸੀਗੇ ਉਹ ਰਸ਼ੀਅਨ ਆਰਮੀ 'ਚ ਫਸੇ ਹੋਏ ਸੀ। ਕੁਝ ਜਿਹੜੇ ਹੈਗੇ ਆ ਉਹ ਵਾਪਸ ਵੀ ਆਏ ਨੇ, ਪਰ ਹਜੇ ਵੀ ਜਿਹੜੇ ਇਕਾਹਠ ਬੱਚੇ ਹੈਗੇ ਆ ਉਹ ਇੰਡੀਆ ਦੇ ਫਸੇ ਹੋਏ ਨੇ। ਤੇ ਉਹਨੂੰ ਲੈ ਕੇ ਕਾਫੀ ਆਪਾਂ ਕਹਿ ਸਕਦੇ ਹਾਂ ਕਿ ਸਵਾਲ ਪੁੱਛੇ ਜਾ ਰਹੇ ਨੇ। ਹਰਿਆਣੇ 'ਚ ਖਾਸਾ ਰੌਲਾ ਪਿਆ, ਹਰਿਆਣੇ 'ਚ ਫਤਿਹਾਬਾਦ, ਹਿਸਾਰ, ਕਈ ਥਾਵਾਂ ਤੇ ਜਿਹੜੇ ਪਰਿਵਾਰ ਨੇ ਉਹ ਇਸ ਬਾਰੇ ਜੰਤਰ ਮੰਤਰ ਤੇ ਕੀ ਜੰਤਰ ਮੰਤਰ ਤੇ ਵੀ ਆ ਕੇ ਪ੍ਰੋਟੈਸਟ ਕਰ ਚੁੱਕੇ ਨੇ, ਤੇ ਹੋਰ ਵੀ ਚੀਜ਼ਾਂ ਇਹਦੇ 'ਚ ਚੱਲ ਰਹੀਆਂ ਨੇ। ਮਤਲਬ ਇਹ ਤਾਂ ਮਤਲਬ ਜਿਹੜਾ ਤੁਸੀਂ ਸਵਾਲ ਕਰ ਰਹੇ ਹੋ ਕਿ ਕੀ ਪੁਤਿਨ ਅੱਗੇ ਪੁਤਿਨ ਅੱਗੇ ਵੀ ਇਹ ਸਵਾਲ ਰੱਖਿਆ ਹੋਊਗਾ ਡਿਨਰ ਟੇਬਲ ਤੇ ਨਰਿੰਦਰ ਮੋਦੀ ਨੇ? ਮੈਨੂੰ ਨਹੀਂ ਲੱਗਦਾ ਕਿ ਇਸ ਕਿਸਮ ਦਾ ਕੋਈ ਸਵਾਲ ਰੱਖਿਆ ਗਿਆ ਹੋਊਗਾ। ਜੇ ਰੱਖਿਆ ਗਿਆ ਹੋਊਗਾ ਤਾਂ ਫਿਰ ਮਤਲਬ ਪੀਐਮਓ ਦੀ ਜਾਣਕਾਰੀ ਦੇ ਦੇਵੇ ਤਾਂ ਹੀ ਕੁਝ ਉਹਦਾ ਹੋਊਗਾ।
ਹੂੰ ਜੀ।
ਹੂੰ।
ਹੂੰ ਜੀ। ਅਗਲੀ ਗੱਲ ਕਰੀਏ ਤਾਂ ਉਧਰ ਮੇਲਘਾਟ ਦੇ ਵਿੱਚ ਬੱਚਿਆਂ ਦੀਆਂ ਮੌਤਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ, ਇਹ ਕਿਉਂ ਜੀ?
ਕੁਪੋਸ਼ਣ ਦਾ ਮਾਮਲਾ ਹੈ ਤੇ ਗੰਭੀਰ ਵਜ੍ਹਾ ਹੈਗੀ ਆ। ਜਿਹੜਾ ਖਰਾਬ ਪੋਸ਼ਣ ਹੁੰਦਾ, ਜਿਹਨੂੰ ਆਪਾਂ ਕਹਿ ਲਈਏ ਕਿ ਬੱਚਿਆਂ ਨੂੰ ਪ੍ਰੋਪਰ ਫੂਡ ਨਹੀਂ ਮਿਲ ਪਾ ਰਿਹਾ, ਉਹਦੇ ਕਰਕੇ ਲਗਾਤਾਰ ਮਹਾਰਾਸ਼ਟਰ ਦੇ ਵਿਦਰਭ ਇਲਾਕੇ 'ਚ ਬੱਚਿਆਂ ਦੀ ਡੈਥ ਹੋ ਰਹੀਆਂ ਨੇ। ਤੇ ਜਿਹੜੀ ਚੁਰਾਨਵੇਂ ਬੱਚੇ ਸਾਹਮਣੇ ਆਏ ਨੇ ਜਿਨ੍ਹਾਂ ਦੀ ਉਮਰ ਜੀ ਛੇ ਸਾਲ ਤੱਕ ਦੀ ਬੱਚੇ, ਜਿਹੜੇ ਪੰਜ ਪੰਜ ਛੇ ਸਾਲ ਤੋਂ ਜਿਹੜੇ ਛੋਟੇ ਬੱਚੇ ਸੀਗੇ, ਉਹਨਾਂ ਦੀ ਡੈਥ ਹੋਈ ਹੈ। ਉਹਦੇ 'ਚ ਸਟਿਲ ਬਰਥ ਦੀ ਵੀ ਖਬਰ ਹੈ, ਯਾਨੀ ਕਿ ਬਰਥ ਹੁੰਦੇ ਸਾਰ ਸਾਰ ਮੌਤ ਹੋ ਜਾਣਾ। ਛਿਆਲੀ ਬੱਚੇ ਇਸ ਕਿਸਮ ਦੇ ਹੈਗੇ ਆ। ਤੇ ਹੋਰ ਵੀ ਮਤਲਬ ਸਟੰਟਿੰਗ ਅਤੇ ਵੇਸਟਿੰਗ ਦੇ ਸ਼ਿਕਾਰ ਵੀ ਉੱਥੇ ਬੱਚੇ ਦੇਖਣ ਨੂੰ ਮਿਲ ਰਹੇ ਹੈਗੇ ਆ। ਕੁਪੋਸ਼ਣ, ਸੰਕਰਮਣ, ਗੰਭੀਰ ਬਿਮਾਰੀਆਂ, ਇਹ ਬਹੁਤ ਸਾਰੀਆਂ ਚੀਜ਼ਾਂ ਨੇ ਜਿਹਦੇ ਕਰਕੇ ਜਿਹੜੇ ਬੱਚੇ ਨੇ ਉਹਨਾਂ ਦਾ ਕਿਸੇ ਦਾ ਵਜ਼ਨ ਨਹੀਂ ਵਧ ਰਿਹਾ, ਕਿਸੇ ਦੀ ਹਾਈਟ ਨਹੀਂ ਵਧ ਰਹੀ, ਕਿਸੇ ਨੂੰ ਕਿਸੇ ਕਿਸਮ ਦਾ ਸੰਕਰਮਣ ਹੋ ਜਾ ਰਿਹਾ ਹੈਗਾ, ਕਿਸੇ ਨੂੰ ਕੋਈ ਕੁਪੋਸ਼ਣ ਕਰਕੇ ਨਮੋਨੀਆ ਤੇ ਹੋਰ ਜਿਹੜੇ ਬਿਮਾਰੀਆਂ ਨੇ ਉਹ ਲੱਗ ਜਾ ਰਹੀਆਂ ਨੇ ਤੇ ਬੱਚਿਆਂ ਦੀ ਡੈਥ ਹੋ ਰਹੀ ਹੈ। ਤੇ ਜਿਹੜਾ ਡੇਟਾ ਗਾ ਇਹ ਸਿਰਫ ਆਪਾਂ ਕਹਿ ਲਈਏ ਕਿ ਉਸ ਇਲਾਕੇ ਦਾ ਪਿਛਲੇ ਛੇ ਮਹੀਨੇ ਦਾ ਡੇਟਾ ਹੈਗਾ। ਖਾਸਾ ਪਰੇਸ਼ਾਨ ਕਰਨ ਵਾਲਾ ਹੈ ਜੀ। ਇੰਡੀਆ ਦੇ ਵਿੱਚ ਹੁਣ ਤੱਕ ਘੱਟ ਆਪਾਂ ਕਹਿ ਲਈਏ ਕਿ ਪੋਸ਼ਣ ਕਰਕੇ ਬੱਚਿਆਂ ਦੀ ਡੈਥ ਹੋ ਰਹੀਆਂ ਨੇ, ਬੱਚੇ ਮ੍ਰਿਤ ਪੈਦਾ ਹੋ ਰਹੇ ਨੇ, ਤਾਂ ਇੱਕ ਮਤਲਬ ਗੰਭੀਰ ਹੈ। ਉੱਦਾਂ ਤਾਂ ਗੱਲਾਂ ਕਰਦੇ ਨੇ ਅਸੀਂ ਪੰਜ ਟ੍ਰਿਲੀਅਨ, ਚਾਰ ਟ੍ਰਿਲੀਅਨ ਇਸ ਕਿਸਮ ਦੀ ਇਕਨੋਮੀ ਹੋ ਗਏ, ਦੁਨੀਆ ਦੀ ਚੌਥੀ ਇਕੋਨਮੀ ਹੋ ਗਏ, ਪੰਜਵੀਂ ਇਕੋਨਮੀ ਹੋ ਗਏ, ਤੇ ਹਜੇ ਵੀ ਬੱਚਿਆਂ ਦੀ ਘੱਟ ਪੋਸ਼ਣ ਕਰਕੇ, ਖਰਾਬ ਪੋਸ਼ਣ ਕਰਕੇ ਡੈਥਸ ਹੋ ਰਹੀਆਂ ਨੇ।
ਹੂੰ ਜੀ। ਉਧਰ ਕੂਨੋ ਨੈਸ਼ਨਲ ਪਾਰਕ ਤੋਂ ਵੀ ਇੱਕ ਬੁਰੀ ਖਬਰ ਆ ਰਹੀ ਹੈ, ਕੀ ਹੈ ਜੀ ਇਹ ਬੁਰੀ ਖਬਰ?
ਬੇਸਿਕਲੀ ਇੰਡੀਆ ਦੇ ਵਿੱਚ ਜਿਹੜੇ ਚੀਤਿਆਂ ਦੀ ਜਿਹੜੀ ਆਬਾਦੀ ਸੀਗੀ ਉਹ ਖਤਮ ਹੋ ਗਈ ਸੀਗੀ ਤੇ ਉਹਨੂੰ ਰਿਵਾਈਵ ਕਰਨ ਵਾਸਤੇ ਆਪਾਂ ਨੂੰ ਆਪਾਂ ਨੂੰ ਪਤਾ ਕਿ ਚੀਤੇ ਲੈ ਕੇ ਆਏ ਗਏ ਸੀਗੇ ਤੇ ਕੁਨੋ ਦੇ ਵਿੱਚ ਜਿਹੜਾ ਮੱਧ ਪ੍ਰਦੇਸ਼ 'ਚ ਹੈਗਾ ਉੱਥੇ ਉਹਨਾਂ ਨੂੰ ਕੀਤਾ ਗਿਆ ਸੀਗਾ, ਰੱਖਿਆ ਗਿਆ ਸੀਗਾ। ਪਰ ਹੁਣ ਲਗਾਤਾਰ ਖਬਰਾਂ ਆਉਂਦੀਆਂ ਰਹਿੰਦੀਆਂ ਨੇ, ਉੱਥੇ ਜਿਹੜੇ ਸ਼ਾਵਕ ਹੁੰਦੇ ਆ ਉਹਨਾਂ ਦੀ ਵੀ ਡੈਥ ਦੀ ਖਬਰ ਹੈਗੀ ਆ ਤੇ ਜਿਹੜਾ ਚੀਤਾ ਹੈਗਾ ਉਹਦੇ ਵੀ ਹੈਗੀ ਆ। ਹੁਣ ਸਿਰਫ ਔਰ ਸਿਰਫ ਅਠਾਈ ਜਿਹੜੇ ਚੀਤੇ ਹੈਗੇ ਆ ਉਹ ਕੁਨੋ ਨੈਸ਼ਨਲ ਪਾਰਕ 'ਚ ਬਚੇ ਬਚੇ ਹੋਏ ਨੇ। ਦੇਖਦੇ ਹਾਂ ਕਿ ਉਹ ਕਿੰਨਾ ਕਿਸ ਹਿਸਾਬ ਨਾਲ ਉਹ ਸਰਵਾਈਵ ਕਰ ਪਾਣਗੇ। ਕਈ ਜਿਹੜੇ ਚੀਤੇ ਸੀਗੇ ਉਹ ਸ਼ਿਕਾਰ 'ਚ ਵੀ ਮਾਰੇ ਗਏ, ਕਈ ਕਿਡਨੀ ਦਾ ਇਨਫੈਕਸ਼ਨ ਹੋ ਗਿਆ ਕਈਆਂ ਨੂੰ, ਕਈ ਜਿਹੜੇ ਬੱਚੇ ਸੀਗੇ, ਕਈ ਜਿਹੜੇ ਚੀਤੇ ਸੀਗੇ ਉਹਨਾਂ ਦਾ ਆਪਾਂ ਕਹਿ ਲਈਏ ਕਿ ਕਿਸੇ ਦਾ ਹਾਰਟ ਅਟੈਕ ਨਾਲ, ਕਿਸੇ ਦਾ ਮੀਟਿੰਗ ਕਰਕੇ, ਕਿਸੇ ਦਾ ਟੈਂਪਰੇਚਰ ਕਰਕੇ, ਕਿਸੇ ਦਾ ਕਿਸੇ ਤਰੀਕੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਡੈਥ ਹੋਈਆਂ ਨੇ ਬਹੁਤ ਸਾਰੀਆਂ। ਤਾਂ ਮਤਲਬ ਦੇਖਦੇ ਹਾਂ ਕਿ ਕਿਵੇਂ ਸਰਵਾਈਵ ਕਰ ਪਾਣਗੇ। ਪਰ ਇਹ ਇੰਡੀਆ 'ਚ ਚੀਤੇ ਹੁੰਦੇ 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 ਸੀਗੇ ਤਕਰੀਬਨ ਡੇਢ ਸੌ ਸਾਲ ਪਹਿਲਾਂ ਇਹ ਜਿਹੜੇ ਚੀਤੇ ਸੀਗੇ ਇੰਡੀਆ 'ਚ ਖਤਮ ਹੋਏ ਸੀ। ਦੁਬਾਰੇ ਤੋਂ ਉਹਨਾਂ ਨੂੰ ਰਿਵਾਈਵ ਕਰਨ ਦੀ ਕੋਸ਼ਿਸ਼ ਹੈ। ਨਾਮੀਬੀਆ ਤੋਂ ਇਹ ਜਿਹੜੇ ਚੀਤੇ ਸੀਗੇ, ਇਹ ਲੈ ਕੇ ਆਏ ਗਏ ਸੀ ਦ- ਅ, ਕੂਨੋ ਨੈਸ਼ਨਲ ਪਾਰਕ 'ਚ।
ਹੂੰ। ਹਾਂ ਜੀ, ਅਗਲੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦਾ ਜਿਸ ਦਿਨ ਨੋਮੀਨੇਸ਼ਨ ਫਾਈਲ ਕਰਨ ਦਾ ਆਖਰੀ ਦਿਨ ਸੀ, ਉਦਣ ਇੱਕ ਖਾਸੀ ਚਰਚਾ ਬਟੋਰੀ ਸੀ ਕਾਨਫਰੰਸ ਕਾਲ ਨੇ ਇੱਕ, ਜਿਹਦੀ ਕਥਿਤ ਕਾਨਫਰੰਸ ਕਾਲ ਜਿਹੜੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ badal ਸਾਹਿਬ ਸੁਖਬੀਰ badal ਹੋਣਾ ਨੇ ਜਨਤਕ ਕੀਤੀ ਸੀ। ਇਹਦੇ ਤੇ ਕਾਰਵਾਈ ਸ਼ੁਰੂ ਹੋਈ ਹੈ, ਪਰ ਕਾਰਵਾਈ ਦੇ ਵਿੱਚ ਸੱਦਿਆ ਅਕਾਲੀ ਅਕਾਲੀ ਲੀਡਰ ਨੂੰ ਗਿਆ ਹੈ।
ਹਾਂਜੀ, ਇਹ ਇਹਦੇ 'ਚ ਇੱਕ ਸਿੱਟ ਦਾ ਆਪਾਂ ਕਹਿ ਲਈਏ ਕਿ ਗਠਨ ਕੀਤਾ ਗਿਆ ਸੀ, ਐਸਆਈਟੀ ਬਣਾਈ ਗਈ ਸੀ ਤੇ ਉਹਨੇ ਬੇਸਿਕਲੀ ਅਰਸ਼ਦੀਪ ਜਿਹੜੇ ਕਲੇਰ ਹੈਗੇ ਆ, ਸ਼੍ਰੋਮਣੀ ਅਕਾਲੀ ਦਲ ਦੇ ਚੀਫ ਸਪੋਕਸਪਰਸਨ, ਉਹਨਾਂ ਨੂੰ ਸੱਦਿਆ ਹੈ ਤੇ ਅ, ਇਹ ਅਕਾਲੀ ਅ, ਦਲ ਦੇ ਖਿਲਾਫ ਐਸਐਸਪੀ ਪਟਿਆਲਾ ਅ, ਨੇ ਐਫ ਆਈ ਆਰ ਦਰਜ ਕਰਾਉਣ ਦੀ ਅ, ਮੰਗ ਕੀਤੀ ਸੀਗੀ ਤੇ ਐਸਐਸਪੀ ਪਟਿਆਲਾ ਜਿਹੜੇ ਵਰੁਣ ਸ਼ਰਮਾ ਹੈਗੇ ਆ, ਉਹਨਾਂ ਦੀ ਡੀਐਸਪੀ ਡੀਐਸਪੀਆਂ ਨਾਲ ਜਿਹੜੀ ਆਡੀਓ ਰਿਕਾਰਡਿੰਗ ਸੀ, ਉਹਨੂੰ ਲੈ ਕੇ ਰੌਲਾ ਪਿਆ ਸੀਗਾ ਤੇ ਅਰਸ਼ਦੀਪ ਅ, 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 ਕਲੇਰ ਨੇ ਕਿਹਾ ਹੈ ਕਿ ਹਾਂ, ਮੈਂ S D S I T ਦੇ ਸਾਹਮਣੇ ਪੇਸ਼ ਹੋਵਾਂਗਾ ਤੇ ਮੈਂ ਚੰਡੀਗੜ੍ਹ ਦੇ ਪੁਲਿਸ ਹੈੱਡਕੁਆਟਰ 'ਚ ਜਾ ਕੇ ਅ, ਜ਼ਰੂਰ ਅ, ਆਪਣਾ ਬਿਆਨ ਦਰਜ ਕਰਾਵਾਂਗਾ। ਤਾਂ ਦੇਖਦੇ ਹਾਂ ਇਹਦੇ 'ਚ ਬਣਦਾ ਕੀ ਹੈ। ਅ, ਇਹ ਉਹ- ਇਹ ਜਿਹੜੀ ਆਡੀਓ ਸੀਗੀ ਖਾਸੀ ਕੰਟਰੋਵਰਸ਼ੀਅਲ ਸੀਗੀ।
ਹੂੰ ਜੀ।
ਉਹਦੇ 'ਚ ਇੱਕ ਆਫੀਸਰ ਕਹਿੰਦਾ ਹੋਇਆ ਸੁਣਾਈ ਦੇ ਰਿਹਾ ਹੈਗਾ ਕਿ ਜਿਹੜਾ ਵੀ ਕੋਈ ਅਕਾਲੀ ਮਿਲੇ, ਉਹਦਾ ਜਿਹੜਾ ਨੋਮੀਨੇਸ਼ਨ ਉਹਨੂੰ ਪਾੜ ਦਿਓ ਤੇ ਅ, ਅ, ਹੋਰ ਵੀ ਮਤਲਬ ਇਹਦੇ 'ਚ ਅ, ਵਿਧਾਇਕਾਂ ਦੀ ਵੀ ਗੱਲ ਹੈ ਤੇ ਅ, ਉਹ ਹੋਰ ਜਿਹੜੇ ਲੋਕਲ ਜਿਹੜੇ ਆਗੂ ਨੇ, ਉਹਨਾਂ ਦੀ ਵੀ ਗੱਲ ਇਸ ਆਡੀਓ 'ਚ ਹੈਗੀ ਆ। ਇਹਨੇ ਖਾਸਾ ਖਾਸੀ ਚਰਚਾ ਬਟੋਰੀ ਸੀ ਤੇ ਲਗਾਤਾਰ ਅ, ਜਿਹੜੀ ਪੁਲਿਸ ਹੈ, ਵਰੁਣ ਸ਼ਰਮਾ ਜਿਹੜਾ ਹੈਗਾ, ਉਹ ਲਗਾਤਾਰ ਇਹ ਗੱਲ ਕਹਿ ਰਿਹਾ ਹੈਗਾ, ਨਹੀਂ ਨਹੀਂ, ਇਹ ਤਾਂ A I generated ਹੈ, ਇਹਦੇ ਨਾਲ ਮੇਰਾ ਲੈਣਾ ਦੇਣਾ ਨਹੀਂ ਹੈ। ਦੇਖਦੇ ਹਾਂ ਇਹਦਾ ਜੇ ਜੇ ਇਹਦੀ ਕੋਈ ਇੰਡੀਪੈਂਡੈਂਟ ਇਨਕੁਆਇਰੀ ਹੁੰਦੀ, ਉਦੋਂ ਹੀ ਪਤਾ ਲੱਗੂਗਾ ਕਿ ਇਹ A I generated ਹੈ ਜਾਂ ਸੱਚੀਓ ਇਸ ਕਿਸਮ ਦੀ ਕੋਈ ਗੱਲਬਾਤ ਸੀਗੀ।
ਹੂੰ, ਨਿਕਲਦਾ ਕੀ ਹੈ ਇਹ ਤਾਂ ਹੁਣ ਸਮਾਂ ਹੀ ਦੱਸੂਗਾ, ਕਿਉਂਕਿ ਜਿਨ੍ਹਾਂ ਦੀ ਪੁਲਿਸ ਹੈ ਉਹਨਾਂ ਦੀਆਂ ਸਿੱਟ ਨੇ। ਦੇਖਦੇ ਹਾਂ ਅੱਗੇ ਜਾ ਕੇ ਬਣੂਗਾ ਕੀ।
ਹੂੰ।
ਪੰਜਾਬ ਦੇ ਵਿੱਚ ਉਧਰ ਇੱਕ ਖਬਰ ਨੇ ਖਾਸਾ ਝੰਜੋੜਿਆ, ਬੀਤੇ ਦਿਨੀ ਇੱਕ ਨੌਜਵਾਨ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ ਉਸ ਦੀ ਪਤਨੀ ਤੇ ਉਸ ਦੇ ਆਸ਼ਿਕ ਦੇ ਵੱਲੋਂ। ਉਸ ਦੇ ਵਿੱਚ ਹੁਣ ਕਈ ਤਰ੍ਹਾਂ ਦੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਜੀ।
ਅ, ਇਹਦੇ 'ਚ ਤਾਂ ਦੇਖੋ ਇਹੀ ਹੈ ਕਿ ਅ, ਉਹ ਇੰਸਟਾਗ੍ਰਾਮ ਤੇ ਅ, ਸੂਟਾਂ ਦੀਆਂ ਵੀਡੀਓਜ਼ ਪਾਉਂਦੀ ਹੁੰਦੀ ਸੀ ਤੇ ਉਹਦਾ ਜਿਹੜਾ ਸੂਟ ਅ, ਜ- ਜਿਹੜੇ ਬੇਸਿਕਲੀ ਬੁਟੀਕ ਹੈਗੇ ਆ, ਉਹਨਾਂ ਨਾਲ ਉਹਦਾ ਕੋਈ ਕੋਲੈਬੋਰੇਸ਼ਨ ਦੱਸਿਆ ਜਾ ਰਿਹਾ ਸੀਗਾ।
ਜੀ।
ਜਿਹੜੇ ਉਹਦਾ ਬੁਆਏਫ੍ਰੈਂਡ ਦੱਸਿਆ ਜਾ ਰਿਹਾ ਤੇ ਉਹਨੂੰ ਉਹ- ਤੇ ਉਹ ਦੋਵੇਂ ਜਾਣੇ ਅ, ਜਿਹੜੀ ਪੁਲਿਸ ਹਜੇ ਜਿਹੜੀ ਗੱਲ ਕਹਿ ਰਹੀ ਹੈ, ਉਹਦੇ 'ਚ ਇਹੀ ਕਹਿ ਰਹੀ ਹੈ ਕਿ ਜਿਹੜਾ ਉਹਦਾ ਬੁਆਏਫ੍ਰੈਂਡ ਸੀ ਹਰਕਵਲ, ਉਹ ਅਤੇ ਅ, ਜਿਹੜੀ ਇਹ ਕੁ- ਕੁੜੀ ਸੀ, ਇਹ ਪ੍ਰੋਪਰਟੀ ਵੀ ਹਥਿਆਣਾ ਚਾਹੁੰਦੇ ਸੀਗੇ ਤੇ ਪੈਸਿਆਂ ਦੀ ਭੁੱਖ ਵੀ ਸੀਗੀ ਤੇ ਕਈ ਸਾਰੀ ਚੀਜ਼ਾਂ ਨਿਕਲ ਕੇ ਸਾਹਮਣੇ ਆ ਰਹੀਆਂ ਆ ਰਹੀਆਂ ਨੇ। ਇਹ ਫਰੀਦਕੋਟ ਜ਼ਿਲ੍ਹੇ ਦਾ ਮਾਮਲਾ ਹੈ ਤੇ ਇਹਨੇ ਖਾਸਾ ਆਪਾਂ ਕਹਿ ਲਈਏ ਕਿ ਚਰਚਾ ਦਾ ਵਿਸ਼ਾ ਛੇੜਿਆ ਸੀਗਾ। ਜਿਹੜੇ ਜਿਹੜਾ ਪਰਿਵਾਰ ਹੈ ਗੁਰਵਿੰਦਰ ਜਿਹੜਾ ਮਾਰਿਆ ਗਿਆ, ਉਹਦਾ ਪਰਿਵਾਰ ਖਾਸਾ ਦੁਖੀ ਹੈ।
ਜੀ।
ਉਹ ਵਿਚਾਰੇ ਦੋ ਦਿਨ ਪਹਿਲਾਂ ਹੀ ਆਪਾਂ ਕਹੀਏ ਕਿ ਉਹਦਾ ਪਰਿਵਾਰ ਕੈਨੇਡਾ ਤੋਂ ਵਾਪਸ ਆਇਆ ਹੈਗਾ। ਉੱਥੇ ਉਹ ਵਰਕ ਪਰਮਿਟ ਤੇ ਸੀਗਾ ਤੇ ਉਹਦਾ ਵਰਕ ਪਰਮਿਟ ਖਤਮ ਹੋ ਗਿਆ ਸੀਗਾ ਤੇ ਗੁਰਵਿੰਦਰ ਨੂੰ ਆਪਾਂ ਕਹਿ ਲਈਏ ਕਿ ਡਿਪੋਰਟ ਕੀਤਾ ਗਿਆ ਸੀ ਉੱਥੋਂ, ਤੇ ਉਸ ਤੋਂ ਬਾਅਦ ਜਿਹੜੀ ਆਪਾਂ ਕਹਿ ਲਈਏ ਕਿ ਡਿਪੋਰਟ ਹੋਣ ਦੇ ਦੌਰਾਨ ਹੀ ਜਿਹੜੀ ਉਹ ਪਤਨੀ ਸੀਗੀ, ਉਸ ਮਤਲਬ ਇੱਕ ਹਿਸਾਬ ਲਾਓ ਕਿ ਜਦੋਂ ਉਹਦੇ ਹਸਬੈਂਡ ਦਾ ਕ੍ਰਾਈਸਿਸ ਦਾ ਟਾਈਮ ਚੱਲ ਰਿਹਾ ਸੀ, ਉਦੋਂ ਉਹਦਾ ਸਾਥ ਦੇਣ ਦੀ ਬਜਾਏ ਉਹਨੇ ਕਿਤੇ ਹੋਰ ਅਫੇਅਰ ਕੀਤਾ ਤੇ ਪੈਸਿਆਂ ਦੇ ਚੱਕਰ 'ਚ ਫਿਰ ਉਹਨੇ ਉਸ ਘਰ ਨੂੰ ਵੀ ਉਜਾੜਤਾ, ਉਸ ਤੇ ਆਪਣੇ ਪਤੀ ਨੂੰ ਵੀ ਮਾਰਤਾ। ਖਾਸਾ ਆਪਾਂ ਕਹੀਏ ਕਿ ਮੋਰ ਜੇ ਮੈਂ ਤਾਂ ਮਤਲਬ ਇਹਦੇ 'ਚ ਰੂਰਲ ਮੋਰੈਲਿਟੀ ਦੀ ਗੱਲ ਕਰਾਂ, ਪੇਂਡੂ ਨੈਤਿਕਤਾ ਦੀ ਗੱਲ ਕਰਾਂ, ਤਾਂ ਦੇਖੋ ਕਿੰਨਾ ਖਰਾਬ ਹੈ।
ਹੂੰ।
ਮਤਲਬ ਜੇ ਤੁਸੀਂ ਆਪਣੇ ਸਾਥੀ ਦਾ ਉਹਦੇ ਕ੍ਰਾਈਸਿਸ 'ਚ ਸਾਥ ਨਹੀਂ ਦੇ ਸਕਦੇ ਤਾਂ ਮਤਲਬ ਤੁ ਤੁਸੀਂ ਕਿਸ ਕਿਸਮ ਦੇ ਸਾਥੀ ਹੋ, ਉਸ ਤੇ ਵੀ ਸਵਾਲ ਹੈ। ਮਤਲਬ ਜੇ ਪੇਂਡੂ ਮੋਰੈਲਿਟੀ ਦੀ ਗੱਲ ਕਰਨੀ ਹੋਵੇ, ਰੂਰਲ ਮੋਰੈਲਿਟੀ ਦੀ ਗੱਲ ਕਰਨੀ ਹੋਵੇ, ਤਾਂ ਉਹਦੇ ਕ੍ਰਾਈਸਿਸ 'ਚ, ਆਪਣੇ ਪਤੀ ਦੇ ਕ੍ਰਾਈਸਿਸ 'ਚ ਨਾਲ ਖੜਾ ਹੋਣਾ ਸੀਗਾ। ਤੇ ਇਸ ਕਿਸਮ ਦੇ ਜਿਹੜੇ ਘਟਨਾਵਾਂ ਨੇ ਇਹ ਮਤਲਬ ਇੰਡੀਆ ਦੇ ਵਿੱਚ ਤਾਂ ਬਾਕੀ ਆਪਾਂ ਨੂੰ ਦੇਖਣ ਨੂੰ ਮਿਲ ਹੀ ਰਿਹਾ ਸੀ, ਕਿਸੇ ਨੀਲੀ ਟੈਂਕੀ ਦਾ ਵੀ ਖੌਫ ਆਪਾਂ ਨੂੰ ਦੇਖਣ ਨੂੰ ਮਿਲਿਆ, ਹੋਰ ਵੀ ਇਹ ਪੰਜਾਬ 'ਚ ਵੀ ਇਸ ਕਿਸਮ ਦੀਆਂ ਘਟਨਾਵਾਂ ਮਤਲਬ ਥੋੜਾ ਚਿੰਤਾ ਦਾ ਵਿਸ਼ਾ ਹੈ, ਇਹ ਸੋਚਣ ਵਾਲੀ ਗੱਲ ਹੈ।
ਜੀ, ਜੀ।
ਮੈਂ ਮਤਲਬ ਕੋਈ ਔਰਤਾਂ ਨੂੰ ਜਾਂ ਫਿਰ ਔਰਤਾਂ ਦੇ ਉਲਟ ਕੋਈ ਨੈਰੇਟਿਵ ਨਹੀਂ ਬਣਾ ਰਿਹਾ, ਪਰ ਇਹ ਇੱਕ ਮਤਲਬ ਹੈਗੀ ਆ ਕਿ ਕਈ ਥਾਵਾਂ ਤੇ ਠੀਕ ਹੈ ਕਿ ਮੋਡਰਨਿਟੀ ਬਹੁਤ ਬਹੁਤ ਸਾਰਾ ਕੁਝ ਦਿੰਦੀ ਹੈ, ਪਰ ਕਿਤੇ ਨਾ ਕਿਤੇ ਜਿਵੇਂ ਆਪਾਂ ਕਹਿੰਦੇ ਆ ਕਿ ਦੋ ਕਦਮ ਅੱਗੇ ਇੱਕ ਕਦਮ ਪਿੱਛੇ, ਤਾਂ ਇੱਕ ਕਦਮ ਪਿੱਛੇ ਕਰਕੇ ਰੂਰਲ ਮੋਰੈਲਿਟੀਜ਼ ਦੇ ਅਕੋਰਡਿੰਗ ਵੀ ਸੋਚਣ ਵਾਲੀ ਗੱਲ ਹੈ ਕਿ ਤੁਸੀਂ ਸਿਰਫ ਔਰ ਸਿਰਫ ਜਿਹੜਾ ਇਹ ਝਾਂਸਾ ਗਾ ਪੈਸਿਆਂ ਵਾਲਾ ਜਾਂ ਹੋਰ ਇਸ ਕਿਸਮ ਦਾ, ਇਹਦੇ ਤੋਂ ਵੀ ਸਾਰਾ ਆਪਣੇ ਸਟੈਪ ਨਹੀਂ ਚੁੱਕਣੇ ਹੁੰਦੇ।
ਜੀ। ਹੂੰ, ਜੀ, ਜੀ। ਉਧਰ ਆਖਰੀ ਖਬਰ ਵੱਲ ਚੱਲੀਏ ਤਾਂ ਰਾਜਾ ਵੜਿੰਗ ਹੁਣੀ ਕਹਿ ਰਹੇ ਨੇ ਭਾਈ ਵੀ ਲੋਕ ਗੱਲਾਂ ਕਰੀ ਜਾਂਦੇ ਨੇ, ਪਰ ਮੇਰੇ ਤੋਂ ਤਾਂ ਕਾਂਗਰਸ ਨੇ ਅਸਤੀਫਾ ਮੰਗਿਆ ਹੀ ਨਹੀਂ ਹਾਲੇ।
ਹਾਂਜੀ, ਰਾਜਾ ਵੜਿੰਗ ਲਗਾਤਾਰ ਕਹਿ ਰਹੇ ਨੇ ਕਿ ਮੇਰੇ ਤੋਂ ਅਸਤੀਫਾ ਨਹੀਂ ਮੰਗਿਆ ਗਿਆ ਹੈਗਾ, ਨਾ ਮੈਂ ਰਿਜ਼ਾਈਨ ਕਰ ਰਿਹਾ। ਕਾਂਗਰਸ 'ਚ ਰਿਜ਼ਾਈਨ ਨਹੀਂ ਕਰਵਾਇਆ ਜਾਂਦਾ, ਸਿੱਧਾ ਨਵੇਂ ਪ੍ਰਧਾਨ ਦਾ ਐਲਾਨ ਕੀਤਾ ਜਾਂਦਾ ਤੇ ਦੂਜੇ ਨੂੰ ਕਿਹਾ ਜਾਂਦਾ ਹੈ ਕਿ thank you, ਤੁਸੀਂ ਸੇਵਾਵਾਂ ਦਿੱਤੀਆਂ। ਜੇ ਇੱਦਾਂ ਦਾ ਕੁਝ ਹੋਊਗਾ ਤਾਂ ਮੈਂ ਲੁਕਾਊਂਗਾ ਨਹੀਂ, ਮੈਂ ਮੀਡੀਆ ਸਾਹਮਣੇ ਆ ਕੇ ਦੱਸਾਂਗਾ ਦੱਸਾਂਗਾ। ਮੇਰੇ ਖਿਲਾਫ ਜਿਹੜਾ ਪੇਡ ਪ੍ਰੋਪਾਗੈਂਡਾ ਉਹ ਚਲਵਾਇਆ ਜਾ ਰਿਹਾ ਹੈਗਾ, ਇਹ ਇਸਨੇ ਅੱਜ ਰਾਜਾ ਵੜਿੰਗ ਨੇ ਦੱਸਿਆ ਹੈਗਾ। ਰਾਜਾ ਵੜਿੰਗ ਮਤਲਬ ਪਿਛਲੇ ਕਾਫੀ ਦਿਨਾਂ ਤੋਂ ਕਦੇ ਬਿਆਨਾਂ ਨੂੰ ਲੈ ਕੇ ਚਰਚਾ 'ਚ ਸੀਗੇ, ਕਦੇ ਉਹਦੀ ਉਹਨਾਂ ਦੀ ਪ੍ਰਧਾਨਗੀ ਨੂੰ ਲੈਣ ਲੈ ਕੇ ਚਰਚਾ 'ਚ ਸੀਗੇ। ਕੁਛ ਵੀ ਹੋਵੇ, ਮਤਲਬ ਇਹ ਪ੍ਰੈਸ ਕਾਨਫਰੰਸ ਮੈਂ ਵੀ ਸੁਣੀ ਸੀ, ਮਤਲਬ ਉਹਨੇ ਆਪਣਾ ਨੁਕਸਾਨ ਆਪਣਾ ਤਾਂ ਕੀ, ਉਹਦਾ ਤਾਂ ਕੀ ਨੁਕਸਾਨ ਹੋਣਾਗਾ, ਕਾਂਗਰਸ ਦਾ ਨੁਕਸਾਨ ਕਰਨ 'ਚ ਪੂਰਾ ਮਤਲਬ ਅੱਗੇ ਵੱਧ ਰਿਹਾ ਹੈ ਰਾਜਾ ਵੜਿੰਗ, ਤੇ ਕਹਿੰਦਾ ਮੇਰੇ ਖਿਲਾਫ ਇੱਕ ਪੇਡ ਕੈਂਪੇਨ ਕਿਸਮ ਦਾ ਚਲਾਇਆ ਜਾ ਰਿਹਾ ਹੈਗਾ। ਤਾਂ ਖੈਰ ਉਹ ਜਿਹੜੀਆਂ ਉਹ ਸਟੇਟਮੈਂਟ ਦੇ ਰਿਹਾ ਹੈਗਾ, ਉਹ ਤਾਂ ਉਹ ਆਪ ਹੀ ਦੇ ਰਿਹਾ ਹੈਗਾ, ਉਹ ਕੋਈ ਉਹਦੇ ਮੂੰਹੋਂ ਤੋਂ ਕਵਾ ਨਹੀਂ ਰਿਹਾ।
ਹੂੰ। ਜੀ ਜੀ।
ਤਾਂ ਮੀਡੀਆ ਤਾਂ ਮਤਲਬ ਨੋ ਡਾਊਟ ਕਿਸੇ ਚੀਜ਼ ਨੂੰ ਜ਼ਿਆਦਾ ਹਾਈਲਾਈਟ ਕਰਦੀ ਹੈ ਕਿ ਉਹਦੇ 'ਚ ਉਹਦੇ ਇੰਟਰਸਟ ਵੀ ਹੁੰਦੇ ਨੇ, ਪਰ ਇਹ ਸੂਤ ਵੀ ਆਇਆ ਹੋਇਆਗਾ, ਮਤਲਬ ਮੀਡੀਆ ਦੇ ਵੀ ਤੇ ਜਿਹੜੀ ਮੌਕੇ ਦੀ ਹਕੂਮਤ ਉਹਦੇ ਵੀ ਸੂਤ ਆਇਆ ਹੋਇਆਗਾ ਕਿ ਜਿਹੜੇ ਆਪੋਜੀਸ਼ਨ ਪਾਰਟੀ ਦਾ ਪ੍ਰਧਾਨ ਹੈ ਉਹ ਇੰਨਾ ਬੇਵਕੂਫ ਹੈ ਕਿ ਉਹ ਕੁਛ ਵੀ ਗੱਲਾਂ ਕਰੀ ਜਾ ਰਿਹਾ ਹੈਗਾ, ਤੇ ਉਹਦੇ ਕਰਕੇ ਉਹਨੂੰ ਫਾਇਦਾ ਤਾਂ ਹੋ ਹੀ ਰਿਹਾ ਹੈਗਾ।
ਜੀ।
ਤੇ ਅਕਾਲੀ ਦਲ ਦਾ ਜਿਹੜਾ ਆਪਾਂ ਕਹਿ ਲਈਏ ਕਿ ਜਿਹੜਾ ਤਰਨ ਤਾਰਨ 'ਚ ਜਿਹੜਾ ਆਪਾਂ ਨੂੰ ਦੇਖਣ ਨੂੰ ਮਿਲਿਆ ਕਿ ਅਕਾਲੀ ਦਲ ਦੂਜੇ ਨੰਬਰ ਤੇ ਪਹੁੰਚਿਆ, ਤੇ ਉਹਦਾ ਇੱਕ ਰੀਜਨ ਇਹ ਵੀ ਸੀਗਾ ਕਿ ਜਿਹੜਾ ਕਾਂਗਰਸ ਪਾਰਟੀ ਦਾ ਜਿਹੜਾ ਇਹ ਪ੍ਰਧਾਨ ਹੈ ਖਾਸਾ ਨਲਾਇਕ ਹੈ, ਇਸੇ ਕਰਕੇ ਉੱਥੇ ਕਾਂਗਰਸ ਪਾਰਟੀ ਚੌਥੇ ਨੰਬਰ ਤੇ ਵੀ ਰਹੀ ਹੈ, ਇਹ ਵੀ ਆਪਾਂ ਨੂੰ ਪਤਾ ਹੋਣਾ ਚਾਹੀਦਾ। ਤਾਂ ਖੈਰ ਇਹ ਜਿਸ ਜਿਸ ਹਿਸਾਬ ਨਾਲ ਇਹ ਮੂੰਹ ਖੋਲਦਾ ਜਾਊਗਾ, ਆਪਣੀ ਇਸ ਕਿਸਮ ਦੀਆਂ ਸਟੇਟਮੈਂਟਾਂ ਦਿੰਦਾ ਜਾਊਗਾ, ਉਹ ਓਨਾ ਹੀ ਕਾਂਗਰਸ ਨੂੰ ਨੁਕਸਾਨ ਹੁੰਦਾ ਰਹੂਗਾ। ਮੈਨੂੰ ਲੱਗਦਾ ਗਾ ਕਿ ਜੇ ਤਿੰਨ ਚਾਰ ਮਹੀਨਾ ਮਹੀਨੇ ਇੱਦਾਂ ਹੀ ਚੱਲਦਾ ਰਿਹਾ ਤਾਂ ਕਿਤੇ ਦੋ ਹਜ਼ਾਰ ਸਤਾਈ ਦੇ ਇਲੈਕਸ਼ਨਾਂ 'ਚ ਮੇਨ ਧਿਰ, ਮਤਲਬ ਮੇਨ ਪੋਜੀਸ਼ਨ ਧਿਰ ਦੇ ਤੌਰ ਤੇ, ਦੂਜੇ ਨੰਬਰ ਦੀ ਪਾਰਟੀ ਦੇ ਤੌਰ ਤੇ ਕਦੇ ਅਕਾਲੀ ਦਲ ਨਾ ਉੱਭਰਿਆ ਹੋਵੇ, ਜਾਂ ਫਿਰ ਮਤਲਬ ਆਪਾਂ ਕਹਿ ਲਈਏ ਕਿ ਕਾਂਗਰਸ ਵਾਲੇ ਸਪੇਸ 'ਚ ਉਹਨੂੰ ਵੀ ਕਿਤੇ ਨਾ ਕਿਤੇ ਅਕਾਲੀ ਦਲ ਕੈਪਚਰ ਕਰ ਸਕਦੀ ਹੈ, ਪੂਰੀ ਸੰਭਾਵਨਾਵਾਂ ਨੇ। ਤੇ ਦੇਖੋ ਕਾਂਗਰਸ ਕੋਲ ਨੋ ਡਾਊਟ ਚੰਨੀ ਜਾਂ ਹੋਰ ਪ੍ਰਗਟ ਸਿੰਘ, ਹੋਰ ਵੀ ਕਈ ਆਸ਼ੂ ਜਾਂ ਫਿਰ ਇਸ ਕਿਸਮ ਦੇ ਆਗੂ ਸੀਗੇ ਜਿਨ੍ਹਾਂ ਦੀ ਇੱਕ ਫੇਸ ਵੈਲਿਊ ਤਾਂ ਸੁਖਪਾਲ ਖਹਿਰਾ, ਜਿਹੜੇ ਆਪਣੇ ਆਪਣੇ ਹਿਸਾਬ ਨਾਲ ਆਪੋਜੀਸ਼ਨ ਦਾ ਰੋਲ ਨਿਭਾ ਰਹੇ ਸੀਗੇ। ਪਰ ਜਦੋਂ ਲਗਾਤਾਰ ਪਾਰਟੀ 'ਚ ਫੁੱਟ ਦਿਖੂਗੀ ਤੇ ਇਸ ਕਿਸਮ ਦਾ ਨਲਾਇਕ ਪ੍ਰਧਾਨ ਦਿਖੂਗਾ ਤਾਂ ਮਤਲਬ ਉਹਦਾ ਨੁਕਸਾਨ ਤਾਂ ਫਿਰ ਸਟੇਟ ਲੈਵਲ ਤੇ ਹੋਊਗਾ ਹੀ। ਦੇਖਦੇ ਹਾਂ ਕੀ ਬਣਦਾ ਗਾ, ਪਰ ਮੈਂ ਦੇਖ ਰਿਹਾ ਹਾਂ ਕਿ ਕਾਂਗਰਸ ਜਿਸ ਹਿਸਾਬ ਨਾਲ ਉਹਦਾ ਗ੍ਰਾਫ ਡਾਊਨ ਹੋ ਰਿਹਾ ਹੈਗਾ, ਉਸੇ ਹਿਸਾਬ ਨਾਲ ਅਕਾਲੀ ਦਲ ਕਿਤੇ ਨਾ ਕਿਤੇ ਪੰਜਾਬ 'ਚ ਥੋੜ੍ਹਾ ਜਿਹਾ ਹੈਗਾ, ਖਾਸ ਕਰ ਹੜ੍ਹਾਂ ਦੇ ਬਾਅਦ ਤੇ ਹੁਣ ਜਿਹੜਾ ਤਰਨ ਤਾਰਨ ਦਾ ਬਾਈ ਇਲੈਕਸ਼ਨ ਸੀ ਉਦੋਂ ਬਾਅਦ।
ਜੀ। ਹੂੰ ਜੀ। ਸੋ ਵੇਖਦੇ ਹਾਂ ਇਸ ਪ੍ਰਧਾਨ ਦੀ ਪ੍ਰਧਾਨਗੀ ਕਿੰਨਾ ਕੁ ਚਿਰ ਜਿਉਂਦੀ ਰਹਿੰਦੀ ਹੈ, ਤੇ ਜਿੱਦਾਂ ਤੁਸੀਂ ਦੱਸ ਹੀ ਦਿੱਤਾ ਵੀ ਭਾਈ ਇਹਨੂੰ ਕੁਝ ਨਹੀਂ ਕਹਿਣਾ, ਅਗਲਿਆਂ ਨੇ ਨਵਾਂ ਐਲਾਨ ਦੇਣਾ ਤੇ ਇਹਨਾਂ ਨੂੰ ਧੰਨਵਾਦ ਕਰ ਦੇਣਾ। ਦੇਖਦੇ ਹਾਂ ਖੈਰ ਬਣਦਾ ਕੀ ਹੈ, ਕਾਂਗਰਸ ਕਿੰਨੇ ਕੁ ਗੁਲ ਖਿਲਾ ਰਹੀ ਹੈ ਇਹਨਾਂ ਦੇ ਸਮੇਂ ਦੇ ਵਿੱਚ, ਉਹ ਵੀ ਸਾਰੇ ਦੇਖ ਹੀ ਰਹੇ ਨੇ, ਤੇ ਅਗਲਾ ਜਿਹੜਾ ਉਹ ਕਿਹੋ ਜਿਹਾ ਹੋਊ ਉਹ ਆਉਣ ਵਾਲੇ ਸਮੇਂ 'ਚ ਵੇਖਾਂਗੇ। ਫਿਲਹਾਲ ਪ੍ਰੋਗਰਾਮ ਦਾ ਸਮਾਂ ਇੱਥੇ ਹੀ ਸਮਾਪਤ ਹੁੰਦਾ ਹੈ। ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।